ਬੀਤੇ ਦਿਨੀ ਦੋ ਸੌ ਅਠਾਨਵੇਂ ਧਾਰਾ 'ਚ ਮਾਮਲਾ ਦਰਜ ਹੋਇਆ, ਪਰ ਪੁਲਿਸ ਸਿਰਫ ਰੇਡਾਂ ਕਰਦੀ ਰਹੀ, ਵਿਅਕਤੀ ਪੁਲਿਸ ਦੇ ਹੱਥ ਨਾ ਲੱਗਿਆ। ਰਾਜਨੀਤਿਕ ਦਬਾਅ ਮੰਨੀਏ ਜਾਂ ਫਿਰ ਦਰਿਆ ਦਿਲੀ, ਸਮਝ ਤੋਂ ਪਰੇ ਹੈ। ਪਰ ਕਾਰਨ ਕੀ ਰਿਹਾ ਕਿ ਇਹ ਨੌਜਵਾਨ ਪੁਲਿਸ ਦੇ ਹੱਥ ਨਾ ਆਇਆ? ਸੋਨੇ ਤੇ ਸੁਹਾਗਾ, ਨੌਜਵਾਨ ਨੇ ਸਰੇਆਮ ਮੀਡੀਆ ਦੇ ਵਿੱਚ ਬੈਠ ਕੇ ਪ੍ਰੈਸ ਕਾਨਫਰੰਸ ਕਰ ਦਿੱਤੀ, ਉਹ ਵੀ ਸ਼ਹਿਰ ਦੇ ਇੱਕ ਪੌਸ਼ ਇਲਾਕੇ 'ਚ ਪੈਂਦੀ ਵੱਡੀ ਦੁਕਾਨ ਜੱਗੀ ਸਵੀਟਸ ਦੇ ਉੱਤੇ। ਆਖਰ ਇਸ ਨੂੰ ਕੀ ਮੰਨਿਆ ਜਾਵੇ? ਕੀ ਪਾਸਟਰ ਦੇ ਉੱਤੇ ਰਾਜਨੀਤਿਕ ਦਬਾਅ ਪਿਆ ਜਾਂ ਪੁਲਿਸ ਰਾਜਨੀਤਿਕ ਪ੍ਰਭਾਵ ਦੇ ਹੇਠਾਂ ਦਬੀ ਰਹੀ? ਕਿਉਂਕਿ ਇਸ ਵਿਅਕਤੀ ਦੇ ਉੱਤੇ ਈਸਾਈ ਭਾਈਚਾਰੇ ਦੀਆਂ ਭਾਵਨਾਵਾਂ ਭੜਕਾਉਣ ਦਾ ਮਾਮਲਾ ਦਰਜ ਹੋਇਆ ਸੀ। ਦੱਸ ਦਈਏ, ਇਹ ਮਾਮਲਾ ਚੌਵੀ ਤਰੀਕ ਨੂੰ ਦਰਜ ਹੋਇਆ ਸੀ ਤੇ ਅੱਜ ਤੱਕ ਪੁਲਿਸ ਦੇ ਹੱਥੋਂ ਇਹ ਨੌਜਵਾਨ ਫਰਾਰ ਨਜ਼ਰ ਆ ਰਿਹਾ ਹੈ। ਪਰ ਵੱਡੀ ਗੱਲ ਉਦੋਂ ਹੁੰਦੀ ਹੈ ਜਦੋਂ ਇਹ ਵਿਅਕਤੀ ਸ਼ਰੇਆਮ ਚਿੱਟੇ ਦਿਨੀ ਮੀਡੀਆ ਦੀ ਮੌਜੂਦਗੀ ਦੇ ਵਿੱਚ ਬੈਠ ਕੇ ਪਾਸਟਰ ਅਤੇ ਉਹਦੇ ਸਾਥੀਆਂ ਦੇ ਨਾਲ ਇੱਕ ਕਾਨਫਰੰਸ ਕਰ ਦਿੰਦਾ ਹੈ, ਜਿਸ ਦੇ ਵਿੱਚ ਉਹ ਮਾਫੀ ਮੰਗਦਾ ਹੋਇਆ ਨਜ਼ਰ ਆ ਰਿਹਾ ਹੈ। ਕੀ ਇਸ ਤਰ੍ਹਾਂ ਦੀ ਮਾਫੀਆਂ ਦੇ ਨਾਲ ਪਰਚੇ ਕੈਂਸਲ ਹੁੰਦੇ ਨੇ? ਇਹ ਸਵਾਲ ਵੱਡਾ ਹੈ। ਆਖਰ ਕਿਉਂ ਨਹੀਂ ਪੁਲਿਸ ਦੇ ਹੱਥ ਲੱਗਿਆ ਇਹ ਨੌਜਵਾਨ, ਜਿਹੜਾ ਸ਼ਰੇਆਮ ਪੌਸ਼ ਇਲਾਕੇ ਦੀ ਵੱਡੀ ਦੁਕਾਨ ਵਿੱਚ ਬੈਠ ਕੇ ਕਾਨਫਰੰਸ ਕਰ ਰਿਹਾ ਹੈ? ਕੀ ਇਹ ਮਾਫੀ ਸਿਰਫ ਜਤੀ ਜਤਿੰਦਰ ਸਟੀਫਨ ਵੱਲੋਂ ਦਿੱਤੀ ਗਈ ਹੈ ਜਾਂ ਪੂਰੇ ਈਸਾਈ ਭਾਈਚਾਰੇ ਵੱਲੋਂ? ਇਸ ਦੇ ਵਿੱਚ ਕੰਪਨਸੇਸ਼ਨ ਦੀ ਵੀ ਗੱਲ ਆਈ, ਪਰ ਉਸ ਤੋਂ ਪਾਸਟਰ ਸਾਹਿਬ ਮੁੱਕਰਦੇ ਨਜ਼ਰ ਆਏ। ਉਹਨਾਂ ਇਹ ਜ਼ਰੂਰ ਕਿਹਾ ਕਿ ਇਹ ਕੰਪਨਸੇਸ਼ਨ ਦੀ ਗੱਲ ਹੋਈ ਸੀ, ਪਰ ਅਸੀਂ ਨਾਮੁਮਕਿਨ ਹੋ ਗਏ ਤੇ ਕਿਸੇ ਕਿਸਮ ਦਾ ਕੋਈ ਕੰਪਨਸੇਸ਼ਨ ਨਹੀਂ ਲਿੱਤਾ ਗਿਆ। ਪਰ ਇਹ ਸਾਰੀਆਂ ਗੱਲਾਂ ਸਵਾਲਾਂ ਦੇ ਘੇਰੇ ਦੇ ਵਿੱਚ ਨੇ। ਉੱਥੇ ਹੀ ਪੁਲਿਸ ਦੀ ਕਾਰਵਾਈ ਵੱਡੇ ਸਵਾਲ ਪੈਦਾ ਕਰਦੀ ਹੈ।
ਮੇਰਾ ਨਾਮ ਗੁਰਪ੍ਰੀਤ ਉਬਰਾਏ ਔਰ ਲਾਸਟ ਇੱਕ ਵੀਡੀਓ ਦੇ ਦੌਰਾਨ ਆਪਣਾ ਮੇਰੇ ਕੋਲੋਂ ਇੱਕ ਬਹੁਤ ਗਲਤੀ ਹੋਈ ਹੈ ਕਿ ਅ, ਜੋ ਵੀ ਅ, ਮਤਲਬ ਕੁਝ ਉਸ ਤੇ ਮਤਲਬ ਜੋ ਵੀ ਕੁਝ ਹੋਇਆ, ਜਾਣੇ ਅਣਜਾਣੇ ਦੇ ਵਿੱਚ ਜੋ ਗਲਤੀ ਹੋਈ ਹੈ ਸਾਡੇ ਤੋਂ, ਉਸ ਚੀਜ਼ ਲਈ ਮੈਂ ਮਾਫੀ ਮੰਗਦਾ ਕਿ ਇੱਕ ਗਲਤੀ ਹੋਈ ਹੈ। ਕਿਸੇ ਦੀ ਵੀ ਕੋਈ ਭਾਵਨਾਵਾਂ ਨੂੰ ਕ- ਠੇਸ ਪਹੁੰਚੀ ਹੋਵੇ ਤਾਂ ਮੇਰੇ ਵੱਲੋਂ ਮੈਂ ਸ਼ਮਾ ਦਾ ਪਾਤਰ ਹਾਂ ਕਿ ਮੈਨੂੰ ਮਾਫ ਕੀਤਾ ਜਾਵੇ। ਸਾਰਿਆਂ ਕਿਸੇ ਦੇ ਵੀ ਦਿਲ ਦੁਖਾਉਣ ਦਾ ਮੇਰਾ ਕੋਈ ਇਰਾਦਾ ਨਹੀਂ ਸੀ। ਜੋ ਵੀ ਕੁਝ ਹੋਇਆ, ਅਣਜਾਣੇ ਦੇ ਵਿੱਚ ਹੋਇਆ।
ਕਿਹੜੇ ਭਾਈਚਾਰੇ ਦਾ ਮਸਲਾ ਸੀ ਜੀ?
ਹਾਂਜੀ।
ਕਿਹੜੇ ਭਾਈਚਾਰੇ ਨਾਲ ਸੰਬੰਧਿਤ ਸੀ ਮਸਲਾ?
ਅ, ਕ੍ਰਿਸਚਨ ਭਾਈਚਾਰੇ।
ਕੀ ਕਾਰਨ ਰਿਹਾ ਵੀ ਤੁਹਾਡੇ ਮਨ ਚ ਆਇਆ ਵੀ ਗਾਣੇ ਛੱਡ ਕੇ ਆਪਾਂ ਧਾਰਮਿਕ ਧੁਨ ਦੇ ਉੱਤੇ ਇਸ ਤਰ੍ਹਾਂ ਮਜ਼ਾਕ ਉਡਾਇਆ ਜਾਵੇ?
ਜੀ, ਮੈਨੂੰ ਪਤਾ ਨਹੀਂ ਸੀ ਜੀ ਇਸ ਚੀਜ਼ ਦਾ ਕਿ ਮਤਲਬ ਕਿ ਇਸ ਨੂੰ ਮਤਲਬ ਧਾਰਮਿਕ ਦਾ ਕੁਝ ਰਿਲੇਸ਼ਨ ਹੈ ਇਸ ਚੀਜ਼ ਨਾਲ।
ਉਮਰ ਕਿੰਨੀ ਤੁਹਾਡੀ?
ਮੇਰੀ ਉਨੱਤੀ ਸਾਲ।
ਤੁਹਾਨੂੰ ਇਹ ਨਹੀਂ ਪਤਾ ਵੀ ਹਲਲੂਇਆ ਜਿਹੜਾ ਹੈ ਕਿਸੇ ਧਾਰਮਿਕ ਥਾਂ ਦਾ ਉਹ ਇੱਕ ਸ਼ਬਦ ਹੈ?
ਨਹੀਂ, ਮੈਨੂੰ ਪਤਾ ਨਹੀਂ ਸੀਗਾ ਜੀ।
ਫਿਰ ਆਪਾਂ ਗਾਣੇ ਦੀ ਟਿਊਨ ਤੇ ਕਿਉਂ ਇਸ ਤਰ੍ਹਾਂ ਮਜ਼ਾਕ ਉਡਾ ਰਹੇ ਸੀ?
ਜੀ, ਮੈਨੂੰ ਪਤਾ ਹੁੰਦਾ ਤਾਂ ਬਿਲਕੁਲ ਕਰਨ ਦਾ ਕੋਈ ਆਈਡੀਆ ਨਹੀਂ ਬਣਦਾ ਜੀ।
ਪਾਸਟਰ ਸਾਹਿਬ, ਅਸੀਂ ਤੁਸੀਂ ਲੈ ਕੇ ਬੈਠੇ ਹੋ ਜੀ ਇਹਨਾਂ ਨੂੰ ਨਾਲ, ਕਿਵੇਂ ਵੇਖ ਰਹੇ ਹੋ ਜੀ? ਕਿਉਂਕਿ ਇਹ ਕਹਿੰਦੇ ਨੇ ਕਿ ਮੈਨੂੰ ਨਹੀਂ ਪਤਾ ਸੀ ਇਸ ਬਾਰੇ।
ਦੇਖੋ, ਗੱਲ ਗੱਲ ਇਹ ਹੈ ਅ, ਕਿ ਜਦੋਂ ਕੱਲ ਇਹਨਾਂ ਕੱਲ ਪਤਵੰਤੇ ਸੱਜਣ ਜਿਹੜੇ ਸੀਗੇ, ਇੱਕ ਮਿੰਟ।
ਹਾਂਜੀ ਹਾਂਜੀ।
ਹਾਂਜੀ, ਕੱਲ ਪਤਵੰਤੇ ਸੱਜਣ ਜਿਹੜੇ ਸੀਗੇ, ਉਹਨਾਂ ਦੇ ਨਾਲ ਸਾਡੀ ਮੁਲਾਕਾਤ ਹੋਈ। ਉਹਨਾਂ ਨੇ ਸ਼ਹਿਰ ਦੇ ਮੋਹਤਬਰ ਬੰਦੇ ਸੀ, ਉਹਨਾਂ ਨੇ ਬੁਲਾਇਆ ਔਰ ਓਬਰਾਏ ਓਬਰਾਏ ਜੀ ਜੋ ਆਮ ਆਦਮੀ ਪਾਰਟੀ ਦੇ ਵੀ ਇੱਕ ਲੀਡਰ ਵੀ ਨੇ ਔਰ ਇਹਨਾਂ ਦੇ ਜਿਹੜੇ ਬੇਟੇ ਹੈ, ਇਹ ਉੱਥੇ ਆਏ ਸੀ। ਤਾਂ ਇਹਨਾਂ ਨੇ ਅ, ਪੂਰੇ ਸਮਾਜ ਦੇ ਅੱਗੇ ਵੀ ਕੱਲ ਵੀ ਇਹ ਗੱਲ ਕਹੀ ਸੀ ਕਿ ਸਾਡੇ ਤੋਂ ਇਹ ਜਾਣੇ ਅਣਜਾਣੇ ਦੇ ਵਿੱਚ ਹੋਇਆ ਔਰ ਸਾਡਾ ਕੋਈ ਇੰਟੈਂਸ਼ਨ ਨਹੀਂ ਸੀ। ਅਸੀਂ ਇਹਨਾਂ ਨੂੰ ਇਹ ਪੁੱਛਿਆ ਸੀ ਕਿ ਚਲੋ ਇੰਟੈਂਸ਼ਨ ਨਹੀਂ ਸੀ, ਪਰ ਪ੍ਰਭੂ ਯੀਸ਼ੂ ਮਸੀਹ ਜੀ ਦਾ ਨਾਮ ਤਾਂ ਤੁਹਾਨੂੰ ਪਤਾ ਹੈ, ਹਾਲੇਲੂਇਆ ਦਾ ਮਤਲਬ ਤਾਂ ਤੁਹਾਨੂੰ ਪਤਾ ਹੀ ਹੈ। ਕਹਿੰਦੇ ਨਹੀਂ, ਮਤਲਬ ਨਹੀਂ ਪਤਾ। ਮੈਂ ਕਿਹਾ ਪ੍ਰਭੂ ਯੀਸ਼ੂ ਮਸੀਹ ਜੀ ਬਾਰੇ ਤਾਂ ਤੁਸੀਂ ਸੁਣਿਆ ਹੀ ਹੈ। ਕਹਿੰਦੇ ਹਾਂਜੀ, ਅਸੀਂ ਸੁਣਿਆ ਹੈ। ਫਿਰ ਅਸੀਂ ਕਹਿੰਦੇ ਵੀਡੀਓ ਕਿਉਂ ਬਣਾਇਆ? ਫਿਰ ਇਹਨਾਂ ਨੇ ਕਿਹਾ, ਬਾਕੀ ਪੁੱਛੋ ਇਹਨਾਂ ਨੇ ਕੀ ਕਿਹਾ। ਕਹਿੰਦੇ ਜੋ ਸਾਰੇ ਟ੍ਰੈਂਡ ਕਰ ਰਹੇ ਸੀਗੇ, ਵੀਡੀਓ ਬਣਾ ਰਹੇ ਸੀਗੇ, ਅਸੀਂ ਵੀ ਟ੍ਰੈਂਡਿੰਗ 'ਚ ਜਿਹੜੇ ਸੀਗੇ ਉਹ ਉਸੇ ਟ੍ਰੈਂਡਿੰਗ ਨੂੰ ਦੇਖਦੇ ਹੋਏ ਵਿਊਜ਼ ਲੈਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਜਿਹੜਾ ਉਹ ਵੀਡੀਓ ਬਣਾਇਆ। ਬਾਕੀ
ਅਸੀਂ ਤੁਹਾਡੇ ਵੱਲ ਤੁਹਾਡੇ ਵੱਲੋਂ ਇਹ ਮੁੱਦਾ ਚੱਕਿਆ ਗਿਆ ਸੀਗਾ, ਪਰ ਇਸ ਤਰੀਕੇ ਦੀਆਂ ਹੋਰ ਵੀ ਬਹੁਤ ਵੀਡੀਓਜ਼ ਪਈਆਂ ਨੇ।
ਹਾਂਜੀ,
ਕੀ ਕਾਰਨ ਹੈ ਵੀ ਸਿਰਫ ਇਸੀ ਨੌਜਵਾਨ ਨਿਗਾਹ ਵਿੱਚ ਆਇਆ? ਇਹਦਾ ਕੀ ਕਾਰਨ ਰਿਹਾ? ਜ਼ਿਆਦਾ ਵਾਇਰਲ।
ਦੇਖੋ, ਪਟਿਆਲੇ ਜ਼ਿਲ੍ਹੇ ਦੇ ਅੰਦਰ ਜਿਹੜੀ ਇਸ ਤਰ੍ਹਾਂ ਦੀ ਪਹਿਲੀ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਸੀ, ਕਿਉਂਕਿ ਇੱਕ ਵਿਆਹ ਜਾਂ ਪਾਰਟੀ ਦੇ ਅੰਦਰ ਇਸ ਤਰ੍ਹਾਂ ਪੂਰੀ ਫੈਮਿਲੀ ਜਦੋਂ ਮਜ਼ਾਕ ਉਡਾ ਰਹੀ ਹੋਵੇ, ਉਹ ਇੱਕ ਸੀਰੀਅਸ ਵਿਸ਼ਾ ਬਣ ਜਾਂਦਾ ਔਰ ਉਸੇ ਨੂੰ ਲੈ ਕੇ ਪੂਰਾ ਮਸੀਹ ਭਾਈਚਾਰਾ ਜਿਹੜਾ ਸੀਗਾ ਉਹ ਅੱਗੇ ਆਇਆ ਔਰ ਮੇਰੇ ਵੱਲੋਂ ਜਿਹੜੀ ਮੇਰੇ ਵੱਲੋਂ ਜਿਹੜਾ ਕੰਪਲੇਂਟ ਆ ਉਹ ਕੀਤੀ ਗਈ ਸੀ ਔਰ ਪਰਚਾ ਦਰਜ ਕਰਵਾਇਆ ਗਿਆ ਸੀਗਾ। ਹੁਣ ਇਸ ਨੌਜਵਾਨਾਂ ਨੇ, ਅਸੀਂ ਵੀ ਚਾਹੁੰਦੇ, ਦੇਖੋ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਵੀ ਲਿਖਿਆ ਤੁਸੀਂ ਆਪਣੇ ਭਾਈ ਨੂੰ ਮਾਫ ਕਰੋ ਔਰ ਖਾਸ ਕਰਕੇ ਜਿਹੜਾ ਵਿਅਕਤੀ ਕਿਸੇ ਮੁਸ਼ਕਿਲ 'ਚ ਅਗਰ ਫਸ ਜਾਂਦਾ ਔਰ ਤੁਸੀਂ ਮਾਫ ਨਹੀਂ ਕਰਦੇ, ਫਿਰ ਤੁਸੀਂ ਮਸੀਹ ਹੋਣ ਦੇ ਲਾਇਕ ਨਹੀਂ ਜਾਂ ਮਸੀਹ ਕਹਿਲਾਉਣ ਦੇ।
ਪਰ ਇਹ ਪਰਚਾ ਕਰਾਉਣ ਤੋਂ ਪਹਿਲਾਂ ਪਰਚਾ ਕਰਾਉਣ ਤੋਂ ਪਹਿਲਾਂ ਨਹੀਂ ਤੁਸੀਂ ਸੋਚਿਆ ਇਹ ਵੀ ਲਿਖਿਆ ਹੋਇਆ ਬਾਈਬਲ ਦੇ ਵਿੱਚ?
ਹਾਂਜੀ, ਦੇਖੋ, ਜਦ ਇੱਕ ਪਵਿੱਤਰ ਸ਼ਾਸਤਰ ਬਾਈਬਲ ਦੀ ਹੋਰ ਆਇਤ ਹੈ ਕਿ ਜਿਹੜਾ ਅਨਿਆਏ ਸਹਿੰਦਾ ਉਹ ਵੀ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਘ੍ਰਿਣਿਤ ਹੈ। ਔਰ ਖਾਸ ਕਰਕੇ ਜਦੋਂ ਅਸੀਂ ਇਹ ਗੱਲ ਹੋਈ ਤਾਂ ਇਹਨਾਂ ਨੂੰ ਤਿੰਨ ਦਿਨ ਦਿੱਤੇ ਗਏ ਸੀ ਵੀ ਤਿੰਨ ਦਿਨਾਂ ਦੇ ਅੰਦਰ ਅਗਰ ਕੋਈ ਵੀ ਵਿਅਕਤੀ, ਅਸੀਂ ਕੋਈ ਕਾਰਵਾਈ ਨਹੀਂ ਕਰਾਈ ਤਿੰਨ ਦਿਨਾਂ ਦੇ ਅੰਦਰ ਅੰਦਰ ਅਗਰ ਕੋਈ ਵਿਅਕਤੀ ਆ ਕੇ ਰਿਗਰੈਟ ਕਰਦਾ ਤਾਂ ਅਸੀਂ ਅੱਗੇ ਕੋਈ ਕਾਰਵਾਈ ਨਹੀਂ ਕਰਾਂਗੇ। ਲੇਕਿਨ ਹੋਇਆ ਕਿ ਇਹਨਾਂ ਨੇ ਬਾਅਦ ਚੋਂ ਆ ਕੇ ਦੱਸਿਆ ਓਬਰਾਏ ਜੀ ਨੇ ਕਿ ਇਹਨਾਂ ਦੇ ਬੇਟੀ ਦਾ ਵਿਆਹ ਸੀਗਾ ਔਰ ਜਿਸ ਦਿਨ ਪਰਚਾ ਦਰਜ ਹੋਇਆ ਉਸ ਦਿਨ ਬਰਾਤ ਸੀ। ਅਸੀਂ ਪੁਲਿਸ ਨੂੰ ਵੀ ਰਿਕੁਐਸਟ ਕੀਤੀ ਸੀ ਇੱਕ ਮਸੀਹ ਹੋਣ ਦੇ ਨਾਤੇ ਕਿ ਵੀ ਉਹਨਾਂ ਦੇ ਘਰ ਅੱਜ ਰੇਡ ਨਾ ਕੀਤੀ ਜਾਵੇ, ਕੱਲ ਤੋਂ ਇਹ ਜਿਹੜਾ ਪ੍ਰੋਸੈਸ ਆ ਉਹ ਸ਼ੁਰੂ ਕੀਤਾ ਜਾਵੇ। ਸੋ ਜਦ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਹ ਹੋਇਆ, ਅਸੀਂ ਕਿਉਂਕਿ ਤਿੰਨ ਦਿਨ ਵੇਟ ਕਰ ਰਹੇ ਸੀ, ਅਗਰ ਇਹ ਸਾਡੇ ਕੋਲ ਆਂਦੇ ਤਾਂ ਸ਼ਾਇਦ ਅਸੀਂ ਅੱਗੇ ਪ੍ਰੋਸੀਡਿੰਗਸ ਵੀ ਨਾ ਕਰਦੇ। ਕੱਲ ਇਹ ਆਏ, ਇਹਨਾਂ ਨੇ ਪਹਿਲੀ ਮੁਲਾਕਾਤ ਦੇ ਅੰਦਰ ਅਸੀਂ ਅੱਜ ਤੋਂ ਚਾਰ ਦਿਨ ਪਹਿਲਾਂ ਵੀ ਇੱਕ ਮੁਲਾਕਾਤ ਹੋਈ, ਉਸ ਮੁਲਾਕਾਤ ਦੇ ਅੰਦਰ ਅਸੀਂ ਪੂਰੀ ਤਰ੍ਹਾਂ ਕਿਹਾ ਕਿ ਇਹ ਓਬਰਾਏ ਜੀ ਖੁਦ ਆਏ ਸੀ ਵੀ ਇਹ ਤੁਹਾਡਾ ਤੁਹਾਡੀ ਜਿਹੜੀ ਮਾਫੀ ਹੈ ਉਹ ਤੁਹਾਡੇ ਮੂੰਹੋਂ ਅਸੀਂ ਨਹੀਂ ਸੁਣਨੀ, ਕਿਉਂਕਿ ਜਿਹੜੇ ਬੱਚੇ ਨੇ, ਇੱਕ ਬਾਲਿਗ ਬੱਚਾ ਜਿਸ ਨੇ ਵੀਡੀਓ ਬਣਾਈ ਹੈ, ਉਹਨਾਂ ਲੋਕਾਂ ਦੇ ਦੁਆਰਾ ਹੀ ਇਹ ਕੀਤਾ ਜਾਣਾ ਚਾਹੀਦਾ। ਫਿਰ ਇਹਨਾਂ ਦਾ ਬੇਟਾ ਕੱਲ ਸਾਡੇ ਕੋਲ ਆਇਆ ਸੀ, ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਆ ਇਹ ਇਹਨਾਂ ਨੂੰ ਸਾਡੇ ਵੱਲੋਂ ਪੂਰੀ ਤਰੀਕੇ ਦੇ ਨਾਲ ਮਾਫੀ ਦਿੱਤੀ ਜਾਂਦੀ।
ਉਦੋਂ ਤੱਕ ਉਦੋਂ ਤੱਕ
ਰਾਜਨੀਤਿਕ ਪ੍ਰੈਸ਼ਰ ਕਿੰਨਾ ਕਰਿਆ ਰਾਜਨੀਤਿਕ ਪ੍ਰੈਸ਼ਰ ਕਿੰਨਾ ਕਰਿਆ ਕਿਉਂਕਿ ਰੂਲਿੰਗ ਪਾਰਟੀ ਹੈ?
ਦੇਖੋ, ਰਾਜਨੀਤਿਕ ਪ੍ਰੈਸ਼ਰ ਦੀ ਅਗਰ ਗੱਲ ਕਰੀਏ, ਇੱਕ ਆਪਸੀ ਭਾਈਚਾਰਾ ਹੁੰਦਾ ਹੈ, ਕਿਉਂਕਿ ਅਸੀਂ ਮਸੀਹ ਲੀਡਰ ਹੋਣ ਦੇ ਨਾਤੇ ਲਗਾਤਾਰ ਉਹਨਾਂ ਲੋਕਾਂ ਦੇ ਵਿੱਚ ਉੱਠਦੇ ਬੈਠਦੇ ਹਾਂ ਜੋ ਸਮਾਜਿਕ ਲੋਕ ਹੈ। ਖਾਸ ਕਰਕੇ ਕੋਈ ਪ੍ਰੈਸ਼ਰ ਪਾਉਣ ਵਾਲਾ ਕੋਈ ਵੀ ਵਿਅਕਤੀ ਨਹੀਂ ਹੁੰਦਾ, ਲੇਕਿਨ ਇੱਕ ਹੈ ਕਿ ਆਪਸੀ ਸੁਲ੍ਹਾ ਸੰਮਤੀ, ਕਿਉਂਕਿ ਆਪਾਂ ਇੱਕ ਐਸੇ ਸਮਾਜ ਦੇ ਵਿੱਚ ਰਹਿੰਦੇ ਹਾਂ ਕਿਤੇ ਸਾਰਾ ਭਾਈਚਾਰਾ ਜਿਹੜਾ ਹੈਗਾ ਮਿਲ ਜੁਲ ਕੇ ਰਹਿੰਦਾ, ਕਿਉਂਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਇਹ ਪਹਿਲੀ ਵਾਲੀ ਘਟਨਾ ਸੀ ਜਿਸ ਤਰ੍ਹਾਂ ਹੋਇਆ ਸੀ, ਤਾਂ ਬਹੁਤ ਸਾਰੇ ਪਤਵੰਤੇ ਸੱਜਣ ਜਿਹੜੇ ਸੀਗੇ, ਚਾਹੇ ਲੀਡਰਸ ਹੈ ਚਾਹੇ ਉਹ ਸਮਾਜਿਕ ਕਾਰਜਕਰਤਾ ਨੇ, ਉਹ ਸਾਡੇ ਕੋਲ ਆਏ, ਉਹਨਾਂ ਨੇ ਅਪਰੋਚ ਕੀਤੀ, ਇਹਨਾਂ ਨੇ ਵੀ ਅਪਰੋਚ ਕੀਤੀ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਡਿਸੀਜਨ ਲਿੱਤਾ ਗਿਆ।
ਧਰਮ ਦਾ ਇੱਕ ਮੁੱਦਾ ਤੁਸੀਂ ਕਿਹਾ ਜੁੜ ਕੇ ਵੀ ਧਰਮ ਦੇ ਨਾਮ ਤੇ ਜਿਹੜਾ ਕੰਮ ਹੋਇਆ ਹੈ, ਮਾਮਲਾ ਤੁਸੀਂ ਦਰਜ ਕਰਾਇਆ, ਆਪਣੇ ਸਮਾਜ ਨਾਲ ਤੁਸੀਂ ਗੱਲ ਕੀਤੀ, ਉਹ ਇਸ ਮਾਫੀ ਦੇ ਨਾਲ ਸਹਿਮਤ ਹੈ?
ਬਿਲਕੁਲ ਜੀ, ਬਿਲਕੁਲ, ਮੇਰੀ ਬਿਲਕੁਲ ਗੱਲ ਹੋਈ ਹੈ। ਸਾਡੇ ਸਮਾਜ ਦੇ ਬੰਦੇ ਜਿਹੜੇ ਪ੍ਰੈਸ ਕਾਨਫਰੰਸ ਉਸ ਵੇਲੇ ਮੌਜੂਦ ਸੀ, ਅੱਜ ਵੀ ਮੌਜੂਦ ਨੇ।
ਅੱਜ ਘੱਟ ਨੇ ਜੀ।
ਅੱਜ ਇਸ ਕਰਕੇ ਘੱਟ ਹੈ ਕਿਉਂਕਿ ਜਿਸ ਸਮੇਂ ਅਸੀਂ ਪਾਸਟਰ ਸਾਰੇ ਉੱਧਰ ਬੈਠੇ ਹੈ ਜਿਹੜੇ ਉਸ ਸਮੇਂ ਵੀ ਪ੍ਰੈਸ ਕਾਨਫਰੰਸ 'ਚ ਆਏ ਸੀ, ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਔਰ ਅੱਜ ਵੀ ਪ੍ਰੈਸ ਕਾਨਫਰੰਸ ਦੇ ਵਿੱਚ, ਕਿਉਂਕਿ ਸਾਡੇ ਇੱਕ ਜਿਹੜੇ ਮੇਨ ਲੀਡਰ ਹੈ ਮੁੱਖਾ ਜੀ, ਉਹਨਾਂ ਦੇ ਕੋਈ ਬ੍ਰਦਰ ਦਾ ਇਸ਼ੂ ਹੈ, ਉਹ ਵੈਂਟੀਲੇਟਰ ਦੇ ਉੱਤੇ ਸੀਗੇ।
ਕੰਪਨਸੇਸ਼ਨ ਵੀ ਹੋਇਆ ਜੀ ਕੁਝ?
ਨਹੀਂ ਜੀ ਨਹੀਂ, ਪਹਿਲਾਂ ਗੱਲ ਜ਼ਰੂਰ ਹੋ ਰਹੀ ਸੀ, ਜਿਹੜਾ ਦੇ ਪਤਵੰਤੇ ਸੱਜਣਾ ਨੇ ਵਿੱਚ ਬੈਠ ਕੇ ਗੱਲ ਕਰਵਾਈ, ਉਹ ਕਹਿੰਦੇ ਜੀ ਅਸੀਂ ਕੰਪਨਸੇਸ਼ਨ ਕਰਵਾ ਦਿੰਦੇ ਆ। ਅਸੀਂ ਉੱਥੇ ਬਿਲਕੁਲ ਡਿਨਾਈ ਕੀਤਾ ਵੀ ਕੋਈ ਕੰਪਨਸੇਸ਼ਨ ਜਿਹੜਾ ਹੈਗਾ ਉਹ ਮਸੀਹ ਭਾਈਚਾਰੇ ਵੱਲੋਂ ਨਹੀਂ ਲਿੱਤਾ ਜਾਏਗਾ, ਔਰ ਇੱਕ ਤਾਂ ਮਾਫੀ ਪ੍ਰੈਸ ਦੇ ਸਾਹਮਣੇ, ਔਰ ਦੂਸਰਾ ਜਿਹੜਾ ਪਰਚਾ ਕੈਂਸਲੇਸ਼ਨ ਦਾ ਹਾਈ ਕੋਰਟ ਦੇ ਵਿੱਚ ਜੋ ਵੀ ਖਰਚਾ ਹੋਣਾ ਹੈ ਜਾਂ ਐਡਵੋਕੇਟਸ ਕਰਨੇ ਆ, ਉਹ ਆਪਣੇ ਖਰਚੇ ਤੇ ਕਰਨਗੇ। ਇਸ ਗੱਲ ਤੇ ਹੋਈ ਹੈ।
ਮਾਸ਼ੀ, ਹੁਣ ਜਿਵੇਂ ਮਸਲਾ ਸ਼ਾਂਤ ਹੋ ਚੁੱਕਿਆ, ਹੁਣ ਤੁਸੀਂ ਸਾਰਾ ਕੇਸ ਵਾਪਸ ਲੈ ਰਹੇ ਹੋ?
ਹਾਂਜੀ ਜ਼ਰੂਰ, ਮੈਂ ਜਿਹੜਾ ਹੈਗਾ ਕੇਸ ਪੂਰੀ ਤਰ੍ਹਾਂ ਪ੍ਰੋਸੀਡ ਕਰਾਂਗੇ। ਅੱਜ ਅਸੀਂ ਥਾਣੇ ਵੀ ਜਾਵਾਂਗੇ ਇਸ ਤੋਂ ਬਾਅਦ, ਔਰ ਉੱਥੇ ਮੈਂ ਆਪਣੇ ਬਿਆਨ ਵੀ ਦਊਂਗਾ ਕਿ ਆਪਸੀ ਭਾਈਚਾਰੇ ਦੇ ਕਰਕੇ ਇਹ ਜਿਹੜਾ ਹੈਗਾ ਮਸਲਾ ਜਿਹੜਾ ਹੈਗਾ ਅਸੀਂ ਅੱਗੇ ਇਸ ਨੂੰ ਕੰਟੀਨਿਊ ਨਹੀਂ ਕਰਨਾ ਚਾਹੁੰਦੇ। ਲੇਕਿਨ ਮੈਂ ਇੱਕ ਜ਼ਰੂਰ ਇਹ ਗੱਲ ਕਹਿਣਾ ਚਾਹੁੰਦਾ, ਦੇਖੋ ਇੱਕ ਸਿੱਖਿਆ ਹੈ ਉਹਨਾਂ ਲੋਕਾਂ ਦੇ ਲਈ, ਇਹ ਖਾਸ ਕਰਕੇ ਜਿਹੜੇ ਮਸੀਹ ਭਾਈਚਾਰੇ ਦੇ ਵਿਰੋਧ 'ਚ ਬੋਲਦੇ ਆ ਔਰ ਖਾਸ ਕਰਕੇ ਇਸ ਤਰ੍ਹਾਂ ਦੇ ਵਿਊਜ਼ ਲੈਣ ਦੇ ਲਈ ਵੀਡੀਓਜ਼ ਪਾਉਂਦੇ ਆ, ਇਹ ਉਹਨਾਂ ਦੇ ਲਈ ਇੱਕ ਸਿੱਖਿਆ। ਅਸੀਂ ਇਹ ਚਾਹੁੰਦੇ ਹਾਂ ਕਿ ਦੇਖੋ ਕੱਲਾ ਇਹ ਨਹੀਂ ਹੈ, ਜਦੋਂ ਇਹਨਾਂ ਨੇ ਆ ਕੇ ਦੱਸਿਆ ਤਿੰਨ ਦਿਨ ਇਹਨਾਂ ਦੇ ਫਾਦਰ ਨਹੀਂ ਸੋਏ ਤੇ ਲਗਾਤਾਰ ਪੁਲਿਸ ਜਿਹੜੀ ਹੈ ਉਹ ਇਹਨਾਂ ਦੇ ਕੋਲ ਆ ਰਹੀ ਸੀ, ਜਾ ਰਹੀ ਸੀ, ਇਹੀ ਬਹੁਤ ਬੜਾ ਡਰ ਹੁੰਦਾ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦਾ ਕੋਈ ਵੀ ਮਸਲਾ ਅੱਗੇ ਜਿਹੜਾ ਹੈਗਾ ਨਾ ਹੋਵੇ ਔਰ ਕੋਈ ਵੀ ਤਰ੍ਹਾਂ।
ਇਸ ਵਿੱਚ ਤੁਹਾਡੇ
ਹਾਂਜੀ
ਤੁਸੀਂ ਕਹਿ ਰਹੇ ਸਾਰੀ ਫੈਮਿਲੀ ਜਿਨ੍ਹਾਂ ਜਿਨ੍ਹਾਂ ਨੇ ਉਸ ਵਕਤ ਮਜ਼ਾਕ ਉਡਾਇਆ, ਉਹ ਸਾਰੇ ਮਾਫੀ ਮੰਗਣ ਆਉਣਗੇ?
ਧਾਰਮਿਕ ਭਾਈਚਾਰੇ ਦੀ ਗੱਲ ਕਰ।
ਦੇਖੋ ਇਹ ਅਸੀਂ ਅੱਜ ਵੀ ਕਿਹਾ, ਜਦੋਂ ਪ੍ਰੈਸ ਕਾਨਫਰੰਸ ਸਟਾਰਟ ਹੋਣ ਲੱਗੀ ਇਹਨਾਂ ਨੂੰ ਕਿਹਾ ਸੀਗਾ ਵੀ ਸਾਰੇ ਬੰਦਿਆਂ ਨੂੰ ਲੈ ਕੇ ਆਣਾ, ਇਹ ਦੋ ਬੰਦਿਆਂ ਨੂੰ ਲੈ ਕੇ ਆਏ, ਇੱਕ ਤਾਂ ਹਜੇ ਬੋਲੇ ਵੀ ਤੁਸੀਂ ਸਿੱਧਾ ਮਾਈਕ ਮੇਰੇ ਤੇ ਲਗਾਤਾ ਤੁਸੀਂ ਹੁਣ।
ਸਵਾਲ ਤੁਹਾਡੇ ਤੇ ਬਣਦੇ ਆ ਨਾ ਜੀ, ਕਿਉਂਕਿ
ਹਾਂ ਨਹੀਂ ਮੰਗੋ, ਔਰ ਦੂਸਰਾ ਜੋ ਵੀ ਇਸ ਪਰਚੇ ਨੂੰ ਕੈਂਸਲੇਸ਼ਨ ਕਰਾਉਣ ਦਾ ਜੋ ਵੀ ਪ੍ਰੋਸੈਸ ਹੈਗਾ, ਠੀਕ ਹੈ, ਉਸ ਦੇ ਵਿੱਚ ਤੁਸੀਂ ਆਪਣਾ ਸਿਸਟਮ ਕਰਨਾ।
ਇੱਕ ਚੀਜ਼ ਕਲੀਅਰ ਕਰੋ, ਤੁਸੀਂ ਕਹਿੰਦੇ ਹੋ ਕਿ ਸੱਤਾਧਾਰੀ ਪਾਰਟੀ ਤੋਂ ਨੇ, ਆਮ ਆਦਮੀ ਪਾਰਟੀ ਤੋਂ ਨੇ ਇਹਨਾਂ ਦੇ ਫਾਦਰ, ਕੋਈ ਪ੍ਰੈਸ਼ਰ ਰਿਹਾ ਕਿ ਅਰੈਸਟ ਨਾ ਹੋ ਸਕੇ ਜਾਂ ਪੁਲਿਸ ਦੇ, ਕਿਉਂਕਿ ਇਹੋ ਜਿਹੇ ਮਾਮਲੇ ਦੇ ਵਿੱਚ ਤਾਂ ਮਿੰਟੋ ਮਿੰਟ ਜਿਹੜੀ ਅਰੈਸਟ ਹੁੰਦੀ ਹੈ।
ਹਾਂਜੀ ਦੇਖੋ ਹੁਣ ਮੈਂ ਅਸੀਂ ਤੁਹਾਨੂੰ ਦੱਸਦੇ ਹਾਂ, ਮੈਂ ਖੁਦ ਜਾ ਕੇ ਐਸਐਸਪੀ ਸਰ ਨੂੰ ਮਿਲਿਆ, ਐਸਪੀ ਸਿਟੀ ਸਰ ਨੂੰ ਮਿਲਿਆ, ਡੀਐਸਪੀ ਸਰ ਨੂੰ ਮਿਲਿਆ, ਔਰ ਉਸ ਤੋਂ ਬਾਅਦ ਮੈਂ ਇਸ ਗੱਲ ਦਾ ਮੈਂ ਕਹਿ ਨਹੀਂ ਸਕਦਾ ਕਿ ਇਹਨਾਂ ਦੇ ਕੋਲ ਰੇਡ ਪਈ ਜਾਂ ਨਹੀਂ ਪਈ। ਕਿਉਂ? ਕਿਉਂਕਿ ਮੈਂ ਰੇਡ ਦੇ ਵਿੱਚ ਮੌਜੂਦ ਨਹੀਂ ਸੀ, ਕਿਉਂਕਿ ਸਾਡਾ ਜਿਹੜਾ ਫਰਜ਼ ਸੀ ਜੋ ਅਸੀਂ ਅਦਾ ਕੀਤਾ ਕਿ ਪਰਚਾ ਦਰਜ ਕਰਵਾਉਣਾ ਔਰ ਉਸ ਤੋਂ ਬਾਅਦ ਲਗਾਤਾਰ ਇਸ ਦੀ ਪੈਰਵੀ ਕਰਨੀ। ਮੈਂ ਕੱਲ ਵੀ ਤ੍ਰਿਪੜੀ ਥਾਣੇ ਗਿਆ ਸੀ ਜਿੱਥੇ ਇਹ ਪਰਚਾ ਦਰਜ ਹੋਇਆ, ਉਹਨਾਂ ਨੇ ਕਿਹਾ ਕਿ ਅਸੀਂ ਲਗਾਤਾਰ ਪੈਰਵੀ ਕਰ ਰਹੇ ਹਾਂ, ਪਰ ਸਾਡੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਰਾਜਨੀਤਿਕ ਦਬਾਅ ਨਹੀਂ ਸੀ। ਲੇਕਿਨ ਇਹ ਗੱਲ ਸੱਚ ਹੈ ਕਿ ਸਮਾਜਿਕ ਜਿਹੜਾ ਸਾਡਾ ਉੱਤਰਦਾਇਤਵ ਹੈ, ਜਿਨ੍ਹਾਂ ਦੇ ਵਿੱਚ ਅਸੀਂ ਬੈਠ ਕੇ ਗੱਲਬਾਤ ਕਰਦੇ ਹਾਂ, ਉਹਨਾਂ ਦੀ ਗੱਲ ਸੁਣਨਾ ਵੀ ਜਿਹੜਾ ਹੈਗਾ ਸਾਡਾ ਇੱਕ ਸਮਾਜਿਕ ਕਰਤੱਵ ਹੈ।
ਇਸ ਪਰਚਾ ਦਰਜ ਕਰਾਉਣ ਤੋਂ ਪਹਿਲਾਂ ਕਿਉਂ ਨਹੀਂ ਕੀਤਾ ਜੀ ਸਾਰਾ ਕੁਝ?
ਇਹ ਆਈ ਨਹੀਂ ਸਾਡੇ ਕੋਲ। ਜੇ ਸਾਡੇ ਕੋਲ ਆਂਦੇ ਜਾਂ ਅਸੀਂ ਤਿੰਨ ਜਾਂ ਚਾਰ ਦਿਨ ਜਿਹੜਾ ਅਸੀਂ ਗੈਪ ਦਿੱਤਾ ਪਰਚਾ ਦਰਜ ਹੋਣ ਤੋਂ, ਜੇ ਆਂਦੇ ਅਸੀਂ ਉਸ ਸਮੇਂ ਵੀ ਨਾ ਕਰਵਾਉਂਦੇ।
ਕਿਉਂ ਨਹੀਂ ਆਏ ਤੁਸੀਂ ਪੁੱਛਿਆ ਨਹੀਂ?
ਇਹਨਾਂ ਨੂੰ ਪੁੱਛਿਆ, ਪੁੱਛੋ, ਇਹ ਕਹਿੰਦੇ ਮੇਰੇ ਤੁਸੀਂ ਬਾਕੀ ਇਹਨਾਂ ਤੋਂ ਗੱਲ ਕਰੋ, ਉਹ ਦੱਸਣਗੇ ਤੁਹਾਨੂੰ।
ਇਹਨਾਂ ਨੇ ਕਿਹਾ ਕਿ ਇੱਕ ਮਾਫੀਨਾਮੇ ਦੀ ਵੀਡੀਓ ਵੀ ਜਾਰੀ ਕਰ ਦਿੱਤੀ ਸੀ ਅਸੀਂ।
ਲਓ ਜੀ, ਸਾਡੇ ਕੋਲ ਕੋਈ ਵੀਡੀਓ ਨਹੀਂ ਆਇਆ ਸੀ। ਦੱਸੋ ਜੀ ਤੁਸੀਂ ਆਏ ਕਿਉਂ ਨਹੀਂ?
ਕਿਉਂਕਿ ਮੀਡੀਆ ਲਗਾਤਾਰ ਇਹਨਾਂ ਨਾਲ ਸੰਪਰਕ ਕਰ ਰਿਹਾ ਸੀ, ਜਦੋਂ ਤੁਹਾਡੀ ਬਾਈਟ ਹੋਈ ਹੈ ਉਸ ਤੋਂ
ਕੁਛ
ਹਾਂ, ਇਹ ਉਹ ਇਹ ਦੱਸਣਗੇ ਨਾ ਜੀ, ਇਹ ਦੱਸਣਗੇ।
ਬਾਅਦ ਅਸੀਂ ਸੰਪਰਕ ਕੀਤਾ ਹੈ। ਕਿਉਂ ਨਹੀਂ ਗਏ ਜੀ ਤੁਸੀਂ ਤਿੰਨ ਦਿਨ ਫਿਰ?
ਹਾਂ ਪਲੀਜ਼।
ਦੇਖੋ ਜੀ, ਅਹ ਮੇਰੇ ਕੋਲ ਕੰਟੈਕਟ ਤਾਂ ਹੈ ਨਹੀਂ ਸੀਗਾ ਜੀ। ਬਾਕੀ ਮੇਰੇ ਕੋਲ ਜਿੰਨੇ ਮੇਰੇ ਫਰੈਂਡ ਸਰਕਲ ਸੀਗੇ, ਜਿਹੜੇ ਮਤਲਬ ਮੇਰੇ ਕ੍ਰਿਸਚੀਅਨ ਬ੍ਰਦਰਸ ਹੈਗੇ ਆ, ਉਹਨਾਂ ਦੇ ਜਿਨ੍ਹਾਂ ਦਾ ਵੀ ਕੰਟੈਕਟ ਸੀਗਾ, ਮੈਂ ਉਹਨਾਂ ਨੂੰ ਕੰਟੈਕਟ ਕੀਤਾ ਔਰ ਬ- ਉਹਨਾਂ ਨੂੰ ਉਹਨਾਂ ਨੇ ਜਿੱਦਾਂ ਮੈਨੂੰ ਵੀਡੀਓ ਕਹੀ ਸੀ, ਮੈਂ ਬਣਾ ਕੇ ਭੇਜੀ ਸੀ। ਫਿਰ ਮੈਂ ਅਪੋਲੋਜਾਈਜ਼ ਕਰ ਲਿਆ ਸੀਗਾ ਇਸ ਚੀਜ਼ ਨੂੰ, ਪਰ ਇਹਨਾਂ ਤੱਕ ਕੋਇਨਸੀਡੈਂਟਲੀ ਇਹਨਾਂ ਕੋਲ ਵੀਡੀਓ ਨਹੀਂ ਪਹੁੰਚੀ। ਉਹ ਉਹ ਸ਼ਾਇਦ ਨਹੀਂ ਪਹੁੰਚੀ, ਮੈਂ ਉਹ ਇਹਨਾਂ ਨੇ ਕਹਿ ਕਿਹਾ ਸੀਗਾ ਮੈਨੂੰ ਕਿ ਨਹੀਂ ਪਹੁੰਚੀ।
ਅੱਜ ਤੁਸੀਂ ਸਾਰੇ ਪ੍ਰੈਸ ਦੇ ਵਿੱਚ ਬੈਠੇ ਹੋ, ਸਾਰੀ ਦੁਨੀਆ ਵੀਡੀਓ ਦੇਖੂਗੀ, ਕੀ ਕਹਿਣਾ ਚਾਹੁੰਦੇ ਹੋ ਕਿ ਅੱਗੇ ਤੋਂ ਇਸ ਤਰ੍ਹਾਂ ਦਾ ਕੁਝ ਕਰਦੇ ਹੋ?
ਹਾਂਜੀ ਹਾਂਜੀ। ਨਹੀਂ, ਵੈਸੇ ਤਾਂ ਦੇਖੋ ਜੀ, ਮੈਂ ਮਤਲਬ ਜੋ ਵੀ ਅਣਜਾਣੇ ਵਿੱਚ ਮਿਸਟੇਕ ਹੋਈ ਹੈ, ਇਹ ਕਿਸੇ ਵੀ ਤਰ੍ਹਾਂ ਨਹੀਂ ਹੋਣੀ ਚਾਹੀਦੀ, ਕਿਉਂਕਿ ਭਾਵਨਾਵਾਂ ਮੇਰੀਆਂ ਹੋਣ ਜਾਂ ਕਿਸੇ ਦੀਆਂ ਵੀ ਹੋਣ, ਉਹ ਠੇਸ ਪਹੁੰਚਾਉਣ ਦਾ ਕਿਸੇ ਵੀ ਬੰਦੇ ਨੂੰ ਕੋਈ ਰਾਈਟ ਨਹੀਂ ਹੈ। ਔਰ ਮੈਂ ਅ, ਸ਼ਾਇਦ ਫਸਟ ਡੇ ਹੀ ਵੀਡੀਓ ਡਿਲੀਟ ਕਰਤੀ ਸੀ। ਮੈਂ ਉਸ ਤੋਂ ਬਾਅਦ ਮੈਂ ਸੀਰੀਅਸਲੀ ਮੈਂ ਬਹੁਤ ਇਸ ਚੀਜ਼ ਨੂੰ ਉਹ ਕੀਤਾ ਕਿ ਨਹੀਂ, ਭਾਵਨਾਵਾਂ ਦੀ ਗੱਲ ਤਾਂ ਸਭ ਤੋਂ ਉੱਪਰ ਹੋ ਗਈ ਕਿ ਬਈ ਕਿਸੇ ਦੀ ਵੀ ਹਿਊਮੈਨਿਟੀ ਇੱਕ ਬਹੁਤ ਬੜੀ ਚੀਜ਼ ਹੈ ਕਿ ਆਪਾਂ ਨੂੰ ਕਿਸੇ ਵੀ ਦੂਸਰੇ ਹਿਊਮਨ ਦਾ ਦਿਲ ਦੁਖਾਉਣ ਦਾ ਕੋਈ ਰਾਈਟ ਨਹੀਂ ਹੈ। ਸੋ ਇਸ ਚੀਜ਼ ਲਈ ਮੈਂ ਹੁਣ ਵੀ ਸੋਰੀ ਮੰਗਦਾ।
ਇਸ ਤਰੀਕੇ ਦੀ ਵੀਡੀਓ ਬਣਾਈ ਕਿਉਂ, ਕਿਸ ਨੂੰ ਦੇਖ ਕੇ ਬਣਾਈ ਹੈ ਤੁਸੀਂ?
ਜੀ ਮੈਂ ਹੀ ਅਹ, ਜਿਵੇਂ ਨਾਰਮਲੀ ਬੱਚੇ ਵਗੈਰਾ ਸਾਰੇ ਬਣਾ ਰਹੇ ਸੀਗੇ, ਸੋ ਮੇਰੇ ਤੁਹਾਨੂੰ ਜਿੱਦਾਂ ਪਤਾ ਕਿ ਮੇਰੀ ਸਿਸਟਰ ਦਾ ਫੰਕਸ਼ਨ ਸੀਗਾ ਤੇ ਅਸੀਂ ਸਿਸਟਰ ਨਾਲ ਹੀ ਆਪਣੀ ਸਿਸਟਰ ਨਾਲ ਹੀ ਇਸ ਤਰ੍ਹਾਂ ਦੇ ਉਹ ਕਰ ਰਹੇ ਸੀ, ਲੇਕਿਨ ਮੈਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਸੀਗਾ ਕਿ ਇਸ ਚੀਜ਼ ਦਾ ਕਿਸੇ ਮਤਲਬ ਰਿਲੀਜੀਅਸ ਨਾਲ ਰਿਲੀਜਨ ਨਾਲ ਕੋਈ ਵੀ ਤਾਲੁਕਾਤ ਹੈ। ਮੈਨੂੰ ਇਸ ਚੀਜ਼ ਬਾਰੇ ਕੋਈ ਵੀ ਇਲਮ ਨਹੀਂ ਸੀ।
ਤੁਹਾਡੇ ਨਾਲ ਕੌਣ ਨੇ ਇਹਨਾਂ ਦੇ ਵੀ?
ਇਹ ਨਹੀਂ
ਠੀਕ ਹੈ, ਬਾਈਕ ਤੇ ਮੈਂ ਤੁਹਾਡਾ ਕੀ ਨਾਮ ਹੈ?
ਇੱਧਰ ਇੱਧਰ ਲਗਾਓ।
ਇਹ ਜਾਣੇ ਅਣਜਾਣੇ ਚ ਜੋ ਵੀ ਗਲਤੀ ਹੋਈ ਹੈ, ਅਸੀਂ ਇਹਦੇ ਵਾਸਤੇ ਕੋਈ ਵੀ ਸਾਡਾ ਮਤਲਬ ਕੋਈ ਐਸਾ ਮੰਤਵ ਨਹੀਂ ਸੀ ਕਿ ਅਸੀਂ ਕਿਸੇ ਦਾ ਦਿਲ ਦੁਖਾਈਏ ਜਾਂ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈਏ। ਇਹ ਜਾਣੇ ਅਣਜਾਣੇ ਜਿਵੇਂ ਆਪਾਂ ਇੰਸਟਾਗ੍ਰਾਮ ਖੋਲ੍ਹਦੇ ਹਾਂ, ਰੀਲਸ ਆਉਂਦੀਆਂ ਨੇ, ਤਾਂ ਅਸੀਂ ਗਲਤੀ ਨਾਲ ਕਿ ਚਲੋ ਸਾਰੇ ਬਣਾ ਰਹੇ ਨੇ, ਟ੍ਰੈਂਡਿੰਗਸ 'ਚ ਹੈ, ਤਾਂ ਅਸੀਂ ਉਹ ਵੀਡੀਓ ਬਣਾਈ। ਅਸੀਂ ਅਸਲ 'ਚ ਸਾਡੀ
ਹੋਰ ਵੀਡੀਓ ਟ੍ਰੈਂਡਿੰਗ ਦੇ ਵਿੱਚ ਕਹਿ ਰਹੇ ਹੋ, ਹੋਰ ਵੀ ਇਸ ਤਰੀਕੇ ਦੀਆਂ ਵੀਡੀਓ ਸੀਗੀਆਂ ਨੇ ਬਣੀਆਂ ਹੋਈਆਂ।
ਅਸਲ 'ਚ ਇਸ ਤਰੀਕੇ ਦੇ ਕੰਟੈਂਟ ਦੇ ਉੱਤੇ ਪਹਿਲਾਂ ਵੀ ਕਈ ਬੰਦਿਆਂ ਨੇ ਵੀਡੀਓਜ਼ ਬਣਾਈਆਂ ਨੇ, ਉਹ ਸਾਰਿਆਂ ਦੀ ਗਲਤੀਆਂ ਨੇ ਜੀ ਸਾਡੇ ਸਮੇਤ।
ਤੇ ਤੁਸੀਂ ਤਰਕ ਨਹੀਂ ਰੱਖਿਆ ਵੀ ਹੋਰ ਵੀਡੀਓਜ਼ ਬਹੁਤ ਨੇ, ਸਿਰਫ ਸਾਨੂੰ ਹੀ ਵਾਇਰਲ ਕੀਤਾ ਗਿਆ।
ਚਲੋ ਜੋ ਵੀ ਗਲਤੀਆਂ ਹੋਈਆਂ ਨੇ, ਭੁੱਲ ਚੁੱਕ ਆਪਣੀ ਮੰਨਣੀ ਜ਼ਰੂਰੀ ਹੁੰਦੀ ਹੈ ਜੀ। ਜੋ ਲੋਕਾਂ ਨੇ ਗਲਤੀਆਂ ਕਰੀਆਂ ਉਹ ਲੋਕੀ ਮੰਨਣਗੇ ਜੀ, ਜੋ ਸਾਡੇ ਤੋਂ ਗਲਤੀ ਹੋਈ ਉਹ ਅਸੀਂ ਆਪਣੀ ਕਬੂਲ ਕਰਦੇ ਹਾਂ ਜੀ।
ਠੀਕ ਹੈ।